ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਸੋ ਗੁਰੂ ਨਾਨਕ ਦੇਵ ਜੀ ਨਾਮਦਾਨ ਦੇ ਖੁੱਲ੍ਹੇ ਗੱਫੇ ਵਰਤਾਉਂਦੇ, ਪ੍ਰੇਮ ਦੀਆਂ ਜਿੱਤਾਂ ਪ੍ਰਾਪਤ ਕਰਦੇ ਹੋਏ ਹਰਿਦੁਆਰ ਪਹੁੰਚਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਬਾਬਾ ਮਰਦਾਨਾ ਜੀ, ਉਹਨਾਂ ਦੇ ਪ੍ਰਿਯ ਮਿੱਤਰ, ਉਹਨਾਂ ਦੇ ਸਭ ਤੋਂ ਪਿਆਰੇ ਗੁਰਸਿੱਖ ਭਰਾ ਉਹਨਾਂ ਦੇ ਨਾਲ ਨੇ ਜੀ। ਹਰਿਦੁਆਰ ਪਹੁੰਚ ਕੇ ਉਹ ਖੁਸ਼ਵੰਤ ਘਾਟ ਗਏ, ਜਿੱਥੇ ਹਿੰਦੁਸਤਾਨ ਦੇ ਹਰ ਭਾਗ ਤੋਂ ਲੋਕ ਆਪਣੇ ਪਿੱਤਰਾਂ ਨੂੰ ਮੁਕਤ ਕਰਾਉਣ ਲਈ ਆਏ ਹੋਏ ਸੀ। ਬ੍ਰਾਹਮਣਾਂ ਦੀਆਂ ਜਿਹੜੀਆਂ ਹਰਕਤਾਂ ਸੀ, ਉਹਦੇ ਅਨੁਸਾਰ ਰੀਤੀ ਰਿਵਾਜ ਕਰ ਰਹੇ ਸੀ ਜੀ। ਉਹ ਆਪਣੇ ਆਪ ਨੂੰ ਮਲ-ਮਲ ਕੇ ਇਉਂ ਧੋ ਰਹੇ ਸੀ ਜਿਵੇਂ ਕਿ ਉਹ ਆਪਣੇ ਜਨਮਾਂ ਜਮਾਂਤਰਾਂ ਦੀ ਮੈਲ ਧੋ ਰਹੇ ਹੋਣ। ਗੁਰੂ ਪਾਤਸ਼ਾਹ ਜੀ ਆਉਂਦੇ ਨੇ ਜੀ, ਸਾਰਾ ਦ੍ਰਿਸ਼ ਦੇਖਦੇ ਨੇ ਤੇ ਉਸ ਸਮੇਂ ਦਿਨ ਜਿਹੜਾ ਚੜ੍ਹ ਰਿਹਾ ਸੀ ਤੇ ਸੂਰਜ ਜਿਵੇਂ ਕਿ ਪੂਰਬ ਵਾਲੇ ਪਾਸੇ ਚੜ੍ਹਦਾ, ਉਹ ਉਦੇ ਹੋ ਰਿਹਾ ਜੀ। ਸੂਰਜ ਨੂੰ ਚੜ੍ਹਦਾ ਵੇਖ ਕੇ ਜਿਹੜੇ ਯਾਤਰੀ ਸੀ ਜੀ, ਉਹ ਸਾਧੂ ਸੰਤ ਤੇ ਹੋਰ ਸਾਰੇ ਇਕੱਠੇ ਹੋ ਕੇ ਉਸ ਜਲ ਦੇ ਵਿੱਚ ਜਾਂਦੇ ਨੇ ਤੇ ਉਸ ਤੋਂ ਬਾਅਦ ਸੂਰਜ ਦੇ ਵੱਲ ਮੂੰਹ ਕਰਕੇ ਉਹਦੇ ਵੱਲ ਪਾਣੀ ਸੁੱਟਣਾ ਸ਼ੁਰੂ ਕਰਦੇ ਨੇ। ਗੁਰੂ ਪਾਤਸ਼ਾਹ ਜੀ ਜਾਣਦੇ ਸਨ ਕਿ ਇਹ ਜਿਹੜਾ ਸਾਰਾ ਕੁਝ ਹੋ ਰਿਹਾ, ਇਹ ਬਿਲਕੁਲ ਫੋਕੇ ਵਹਿਮ ਨੇ, ਅਡੰਬਰ ਹੈ, ਇਹਦੇ ਨਾਲ ਮਾਨਵਤਾ ਨੂੰ ਭੁਲੇਖੇ ਵਿੱਚ ਰੱਖਿਆ ਜਾ ਰਿਹਾ ਹੈ। ਗੁਰੂ ਪਾਤਸ਼ਾਹ ਜੀ ਉਹਨਾਂ ਦੇ ਵਹਿਮ ਨੂੰ ਦੂਰ ਕਰਨਾ ਚਾਹੁੰਦੇ ਸੀ। ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਸੋਚਿਆ ਕਿ ਇਹਨਾਂ ਨੇ ਸਿੱਧੇ ਤਰੀਕੇ ਨਾਲ ਮੇਰੀ ਗੱਲ ਨੂੰ ਸਮਝਣਾ ਨਹੀਂ, ਕੋਈ ਨਾਟਕੀ ਕਾਰਜ ਕਰਨਾ ਪਵੇਗਾ। ਇਸ ਲਈ ਗੁਰੂ ਪਾਤਸ਼ਾਹ ਕੀ ਕਰਦੇ ਨੇ ਸੰਗਤ ਜੀ, ਉਹ ਵੀ ਆਪਣੇ ਜਿਹੜੇ ਵਸਤਰ ਹੈ ਉਹ ਉਤਾਰ ਕੇ ਸਾਈਡ ਤੇ ਰੱਖ ਦਿੰਦੇ ਨੇ, ਹਰਿਦੁਆਰ ਦੇ ਪਾਣੀ ਦੇ ਵਿੱਚ ਜਾ ਵੜਦੇ ਨੇ ਗੁਰੂ ਪਾਤਸ਼ਾਹ, ਇਸ ਲਈ ਤਾਂ ਕਿ ਲੋਕਾਂ ਨੂੰ ਸਮਝਾਉਣਾ ਕਰ ਸਕਣ। ਪੱਛਮ ਵਾਲੇ ਪਾਸੇ ਫਿਰ ਉਹ ਮੂੰਹ ਕਰਕੇ ਛੇਤੀ ਛੇਤੀ ਪਾਣੀ ਸੁੱਟਣਾ ਸ਼ੁਰੂ ਕਰਦੇ ਨੇ। ਸਾਰੇ ਵੇਖਦੇ ਨੇ ਕਿ ਇਹ ਇਨਸਾਨ ਉਲਟੇ ਪਾਸੇ ਮੂੰਹ ਕਰਕੇ ਇਹ ਕਿਰਿਆ ਕਿਉਂ ਕਰ ਰਿਹਾ। ਬੜੇ ਹੈਰਾਨ ਹੁੰਦੇ ਆ ਜੀ ਉਹ। ਪਰ ਕਈ ਉਹਨਾਂ ਚੋਂ ਸੋਚਦੇ ਕਿ ਹੋ ਸਕਦਾ ਇਹ ਕੋਈ ਮੁਸਲਮਾਨ ਵੀਰ ਹੋਵੇ ਜਿਹੜਾ ਇਹ ਮੰਨਦਾ ਹੋਵੇ ਕਿ ਜਿਹੜਾ ਮੁਰਸ਼ਿਦ ਹੈ, ਰੱਬ ਹੈ, ਉਹ ਪੱਛਮ ਵਾਲੇ ਪਾਸੇ ਹੋਵੇ, ਤਾਂ ਇਹ ਉੱਧਰ ਪਾਣੀ ਸੁੱਟ ਰਿਹਾ। ਸੋ ਥੋੜ੍ਹੇ ਸਮੇਂ ਬਾਅਦ ਜਦੋਂ ਗੁਰੂ ਪਾਤਸ਼ਾਹ ਜੀ ਇੱਦਾਂ ਕਰਦੇ ਰਹਿੰਦੇ ਨੇ, ਉਹਨਾਂ ਦਾ ਜਿਹੜਾ ਧਿਆਨ ਆ ਉਹ ਗੁਰੂ ਪਾਤਸ਼ਾਹ ਜੀ ਵੱਲ ਚਲਾ ਜਾਂਦਾ ਤੇ ਉਹ ਪੁੱਛੇ ਬਿਨਾਂ ਰਹਿ ਨਹੀਂ ਸਕਦੇ। ਕੋਲ ਜਾ ਕੇ ਕਹਿੰਦੇ ਨੇ, ਭਾਈ ਸਾਹਿਬ ਤੁਸੀਂ ਕੌਣ ਹੋ? ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਸੂਰਜ ਸਾਹਮਣੇ ਪੂਰਬ ਵਾਲੇ ਪਾਸੇ ਚੜ੍ਹ ਰਿਹਾ, ਤੁਸੀਂ ਦੇਖ ਕੇ ਵੀ ਅਣਜਾਣ ਬਣ ਰਹੇ ਹੋ, ਉਲਟੇ ਪਾਸੇ ਪਾਣੀ ਦੇ ਰਹੇ ਹੋ, ਤੁਸੀਂ ਪਾਣੀ ਨੂੰ ਪੱਛਮ ਵਾਲੇ ਪਾਸੇ ਕਿਉਂ ਸੁੱਟ ਰਹੇ ਹੋ? ਗੁਰੂ ਜੀ ਮੁਸਕਰਾ ਪਏ ਤੇ ਕਹਿਣ ਲੱਗੇ, ਸੱਜਣੋ ਪਹਿਲਾਂ ਇਹ ਦੱਸੋ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਮੈਂ ਤਾਂ ਇੱਕ ਖਾਸ ਮਨੋਰਥ ਕਰਕੇ ਆਪਣੇ ਕਿਸੇ ਖਾਸ ਲਾਭ ਦੇ ਹਿੱਤ ਇੱਧਰ ਉਲਟੇ ਪਾਸੇ ਪਾਣੀ ਸਿੱਟ ਰਿਹਾ, ਪਰ ਮਿਹਰਬਾਨੀ ਕਰਕੇ ਮੈਨੂੰ ਇਹ ਦੱਸਣਾ ਕਰੋ ਕਿ ਤੁਸੀਂ ਚੜ੍ਹਦੇ ਵਾਲੇ ਪਾਸੇ ਕਿਉਂ ਪਾਣੀ ਸੁੱਟ ਰਹੇ ਹੋ?
ਉਹ ਗੁਰੂ ਜੀ ਨੂੰ ਅਣਜਾਣ ਸਮਝ ਕੇ ਫਿਰ ਸਾਰੇ ਇਕੱਠੇ ਬੋਲ ਪੈਂਦੇ ਆ, ਕਹਿੰਦੇ ਜੀ ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ। ਗੁਰੂ ਜੀ ਉਹਨਾਂ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਣ ਦਾ ਪ੍ਰਗਟਾਵਾ ਕਰਦੇ ਨੇ, ਕਿਉਂਕਿ ਸੱਚੇ ਪਾਤਸ਼ਾਹ ਹਜ਼ੂਰ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਸਭ ਕੁਝ ਜਾਣਦੇ ਨੇ, ਦਿਲਾਂ ਦੀਆਂ ਜਾਣਦੇ ਨੇ, ਪਰ ਜਾਣ ਬੁੱਝ ਕੇ ਉਹ ਇੱਦਾਂ ਪ੍ਰਗਟਾਵਾ ਕਰਦੇ ਨੇ ਜਿਵੇਂ ਕਿ ਉਹਨਾਂ ਨੂੰ ਬਹੁਤ ਹੈਰਾਨੀ ਹੋ ਰਹੀ ਹੈ। ਉਹ ਪੁੱਛਣਾ ਕਰਦੇ ਨੇ ਕਿ ਪਰ ਤੁਹਾਡੇ ਪਿੱਤਰ ਰਹਿੰਦੇ ਕਿੱਥੇ ਆ, ਉਹ ਇਸ ਜਗ੍ਹਾ ਤੋਂ ਕਿੰਨੀ ਕੁ ਦੂਰ ਨੇ? ਉਹ ਸਾਰੇ ਕਹਿਣ ਲੱਗਦੇ ਆ ਜੀ ਉਹ ਦੂਜੀ ਦੁਨੀਆ ਦੇ ਵਿੱਚ ਵੱਸਦੇ ਨੇ, ਉਹਨਾਂ ਦਾ ਫਾਸਲਾ ਸਾਡੀ ਸਮਝ ਤੋਂ ਵੀ ਪਰੇ ਆ, ਬਸ ਇੰਨਾ ਪਤਾ ਕਿ ਉਹ ਸਾਡੇ ਤੋਂ ਲੱਖਾਂ ਕਰੋੜਾਂ ਕੋਹਾਂ ਦੂਰ ਰਹਿੰਦੇ ਨੇ। ਗੁਰੂ ਜੀ ਉਹਨਾਂ ਦੀ ਗੱਲ ਸੁਣ ਕੇ ਤੇ ਬਹੁਤ ਖੁਸ਼ ਹੋ ਕੇ ਬੋਲਦੇ ਆ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਤਾਂ ਮੇਰਾ ਜਿਹੜਾ ਨਿਸ਼ਚਾ ਉਹ ਪੱਕਾ ਕਰਤਾ। ਇਹ ਕਹਿ ਕੇ ਉਹ ਪੂਰਬ ਵਾਲੇ ਪਾਸੇ ਜਿਹੜਾ ਉਲਟੇ ਪਾਸੇ ਜਿਹੜਾ ਹੈਗਾ, ਸੌਰੀ ਦੂਜੇ ਪਾਸੇ ਪੱਛਮ ਵਾਲੇ ਪਾਸੇ ਪਾਣੀ ਸੁੱਟਣ ਲਈ ਤਿਆਰ ਹੋ ਜਾਂਦੇ ਨੇ ਤੇ ਜ਼ੋਰ-ਜ਼ੋਰ ਦੀ ਪਾਣੀ ਵੱਧ ਤੋਂ ਵੱਧ ਸੁੱਟਣਾ ਸ਼ੁਰੂ ਕਰਦੇ ਨੇ। ਜਿਹੜੇ ਸਾਰੇ ਯਾਤਰੀ ਹੈ ਉਹਨਾਂ ਨੂੰ ਵੇਖੀ ਜਾ ਰਹੇ ਨੇ, ਹੈਰਾਨ ਹੋ ਰਹੇ ਨੇ। ਗੁਰੂ ਜੀ ਪਾਣੀ ਸੁੱਟੀ ਗਏ, ਸੁੱਟੀ ਗਏ। ਯਾਤਰੀਆਂ ਨੇ ਫੇਰ ਗੁਰੂ ਜੀ ਨੂੰ ਪੁੱਛਣਾ ਕੀਤਾ ਕਿ ਸਾਨੂੰ ਤੁਸੀਂ ਆਪਣੇ ਬਾਰੇ ਕੁਝ ਦੱਸੋ, ਸਾਡੇ ਬਾਰੇ ਤਾਂ ਤੁਸੀਂ ਸਾਰਾ ਕੁਝ ਪੁੱਛ ਲਿਆ। ਗੁਰੂ ਜੀ ਨੇ ਜਦੋਂ ਉਹਨਾਂ ਨੂੰ ਕੁਝ ਨਾ ਦੱਸਿਆ ਤਾਂ ਫਿਰ ਉਹ ਰੌਲਾ ਪਾਉਣ ਲੱਗੇ ਤੇ ਕਹਿਣ ਲੱਗੇ ਤੁਸੀਂ ਸਾਥੋਂ ਤਾਂ ਪੁੱਛ ਲਿਆ ਪਰ ਸਾਨੂੰ ਕੁਝ ਦੱਸਦੇ ਨਹੀਂ ਪਏ ਕਿ ਇੱਧਰ ਪਾਣੀ ਭੇਜ ਕਿਹਨੂੰ ਰਹੇ ਹੋ, ਸਾਨੂੰ ਵੀ ਦੱਸਣਾ ਕਰੋ। ਗੁਰੂ ਜੀ ਥੋੜ੍ਹਾ ਜਿਹਾ ਰੁਕੇ ਤੇ ਕਹਿਣ ਲੱਗੇ ਵੇਖੋ ਭਦਰ ਪੁਰਸ਼ੋ, ਮੈਨੂੰ ਤੰਗ ਨਾ ਕਰੋ, ਤੁਹਾਨੂੰ ਨਹੀਂ ਪਤਾ ਕਿ ਮੈਂ ਕਿੰਨਾ ਪਰੇਸ਼ਾਨ ਹਾਂ, ਸਾਡੇ ਵਾਲੇ ਪਾਸੇ ਸੋਕਾ ਪਿਆ ਹੋਇਆ ਹੈ, ਮੇਰੇ ਖੇਤਾਂ ਨੂੰ ਪਾਣੀ ਦੇ ਰਿਹਾ ਮੈਂ, ਉੱਧਰ ਮੇਰੇ ਖੇਤ ਸੁੱਕੀ ਜਾ ਰਹੇ ਨੇ ਤੇ ਇੱਧਰ ਤੁਸੀਂ ਮੈਨੂੰ ਰੋਕ ਕੇ ਤੰਗ ਕਰੀ ਜਾ ਰਹੇ ਹੋ। ਇਹ ਗੱਲ ਸੁਣ ਕੇ ਲੋਕਾਂ ਵਿੱਚ ਜਿਹੜੀ ਉਤਸੁਕਤਾ ਸੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਹੈਰਾਨ ਹੋ ਕੇ ਪੁੱਛਦੇ ਨੇ ਕਿ ਤੁਹਾਡੇ ਖੇਤ ਹੈ ਕਿੱਥੇ ਜੀ, ਕਿੰਨੀ ਕੁ ਬਾਟ ਨੇ, ਕਿੰਨੀ ਕੁ ਦੂਰ ਨੇ? ਗੁਰੂ ਪਾਤਸ਼ਾਹ ਕਹਿੰਦੇ ਨੇ ਕੋਈ ਬਹੁਤੀ ਦੂਰ ਨਹੀਂ, ਬਸ ਕੋਈ ਦੋ ਜਾਂ ਢਾਈ ਸੌ ਕੋਹ ਦੂਰ ਤੇ ਹੈ। ਮੇਰੀ ਬੇਨਤੀ ਹੈ ਕਿ ਮੈਨੂੰ ਤੰਗ ਨਾ ਕਰੋ, ਮੈਨੂੰ ਮੇਰਾ ਕਾਰਜ ਕਰ ਲੈਣ ਦਿਓ। ਗੁਰੂ ਜੀ ਦੀ ਇਹ ਗੱਲ ਸੁਣ ਕੇ ਸਾਰੇ ਹੱਸ ਪੈਂਦੇ ਆ ਜੀ ਤੇ ਕਹਿਣ ਲੱਗਦੇ ਆ ਭਈ ਭਲਿਆ ਪੁਰਖਾ, ਤੂੰ ਇੰਨਾ ਸਿੱਧਾ ਹੈ, ਜਿਹੜਾ ਪਾਣੀ ਤੂੰ ਬੁੱਕਾਂ ਨਾਲ ਸੁੱਟ ਰਿਹਾ ਉਹ ਤਾਂ ਗੰਗਾ ਦੇ ਵਿੱਚ ਜਾ ਕੇ ਮੁੜ ਗੰਗਾ ਦਾ ਜਲ ਬਣ ਕੇ ਉੱਥੇ ਡਿੱਗ ਰਿਹਾ, ਤੇਰੇ ਖੇਤਾਂ ਤੱਕ ਇਹ ਕਿਵੇਂ ਪਹੁੰਚ ਸਕਦਾ ਹੈ? ਗੁਰੂ ਜੀ ਕਹਿਣ ਲੱਗੇ ਤੁਸੀਂ ਕੋਈ ਵਿਵੇਕ ਦੀ ਗੱਲ ਕਰੋ, ਤੁਸੀਂ ਕੋਈ ਨਿਆਂ ਦੀ ਗੱਲ ਕਰੋ, ਜੇ ਤੁਹਾਡਾ ਖੱਟਿਆ ਪਾਣੀ, ਸੌਰੀ ਝੱਟਿਆ ਪਾਣੀ, ਸਿੱਟਿਆ ਪਾਣੀ ਦੂਸਰੀ ਦੁਨੀਆ ਤੱਕ ਪਹੁੰਚ ਸਕਦਾ ਹੈ, ਤਾਂ ਕੀ ਮੇਰਾ ਝਟਕਾਇਆ ਹੋਇਆ ਪਾਣੀ ਢਾਈ ਸੌ ਕੋਹ ਤੱਕ ਵੀ ਨਹੀਂ ਪਹੁੰਚ ਸਕਦਾ? ਇਹ ਕਿੱਦਾਂ ਹੋ ਸਕਦਾ? ਸੋ ਗੁਰੂ ਜੀ ਦੇ ਇਸ ਸਧਾਰਨ ਸਵਾਲ ਨੇ ਸਾਰਿਆਂ ਨੂੰ ਸੋਚੀ ਪਾਤਾ, ਸਾਰਿਆਂ ਦੀ ਅੱਖਾਂ ਖੁੱਲ੍ਹ ਗਈਆਂ ਜੀ।
ਉਹਨਾਂ ਨੂੰ ਸੋਝੀ ਆ ਗਈ ਕਿ ਇਹਦਾ ਮਤਲਬ ਹੈ ਜਿਹੜੇ ਬ੍ਰਾਹਮਣ ਉਹਨਾਂ ਨੂੰ ਫਜ਼ੂਲ ਠੱਗਦੇ ਰਹਿੰਦੇ ਨੇ। ਦਰਿਆ ਵਿੱਚੋਂ ਉਹ ਸਾਰੇ ਬਾਹਰ ਆ ਜਾਂਦੇ ਜੀ ਫਿਰ ਤੇ ਫਿਰ ਗੁਰੂ ਪਾਤਸ਼ਾਹ ਦੇ ਲੜ ਲੱਗ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਅੱਗੇ ਜਾਂਦੇ ਨੇ। ਜਦੋਂ ਸਾਰੇ ਯਾਤਰੀ ਗੁਰੂ ਸਾਹਿਬ ਦੇ ਚਰਨੀ ਲੱਗ ਗਏ ਤਾਂ ਗੁਰੂ ਜੀ ਉਹਨਾਂ ਨੂੰ ਉਪਦੇਸ਼ ਦਿੰਦੇ ਨੇ। ਉਹ ਸਾਰੇ ਰਸਮ ਰਿਵਾਜ, ਵਹਿਮ ਭਰਮ ਕੇਵਲ ਫਜ਼ੂਲ ਹੀ ਨਹੀਂ ਬਲਕਿ ਸਾਡੇ ਲਈ ਹਾਨੀਕਾਰਕ ਨੇ। ਗੁਰੂ ਪਾਤਸ਼ਾਹ ਜੀ ਅੱਗੇ ਦੱਸਦੇ ਨੇ, ਹਜ਼ੂਰ ਸੱਚੇ ਪਾਤਸ਼ਾਹ, ਕਿ ਇਹਨਾਂ ਤੀਰਥਾਂ ਤੇ ਇਸ਼ਨਾਨ ਕਰਨ ਦਾ, ਦਾਨ ਪੁੰਨ ਕਰਨ ਦਾ ਕੋਈ ਫਾਇਦਾ ਨਹੀਂ, ਪ੍ਰਭੂ ਨਹੀਂ ਮਿਲਦਾ ਇਸ ਤਰੀਕੇ ਨਾਲ। ਜਿਹੜੇ ਮਨੁੱਖ ਪ੍ਰਭੂ ਨੂੰ ਹਰ ਵੇਲੇ ਆਪਣੇ ਹਾਜ਼ਰ ਨਾਜ਼ਰ ਸਮਝਦੇ ਨੇ, ਸੱਚੀ ਤੇ ਸੁੱਚੀ ਕਿਰਤ ਕਰਦੇ ਨੇ, ਨਾਮ ਜਪਦੇ ਨੇ, ਵੰਡ ਕੇ ਛਕਦੇ ਨੇ, ਉਹ ਸਹਿਜ ਸੁਭਾਅ ਹੀ ਪਰਮਾਤਮਾ ਨੂੰ ਪਾ ਲੈਂਦੇ ਨੇ। ਗੁਰੂ ਜੀ ਇਹਨਾਂ ਯਾਤਰੀਆਂ ਨੂੰ ਉਪਦੇਸ਼ ਦੇ ਕੇ ਜਦੋਂ ਆਪਣੀ ਰਿਹਾਇਸ਼ ਵਾਲੀ ਥਾਂ ਵੱਲ ਨੂੰ ਵੱਧਦੇ ਨੇ, ਉਹਨਾਂ ਵੇਖਿਆ ਕਿ ਇੱਕ ਬ੍ਰਾਹਮਣ ਉੱਥੇ ਮੱਥੇ ਤੇ ਟਿੱਕਾ ਲਗਾਈ, ਗਲ ਜਨੇਈ ਪਾਈ, ਧੋਤੀ ਬੰਨ੍ਹ ਕੇ ਭੋਜਨ ਤਿਆਰ ਕਰ ਰਿਹਾ। ਆਸ-ਪਾਸ ਹੋਰ ਵੀ ਕਈ ਬ੍ਰਾਹਮਣ ਇਹ ਕਿਰਿਆ ਕਰ ਰਹੇ ਨੇ। ਉਹ ਦੇਖਦੇ ਨੇ ਕਿ ਇਸ ਬ੍ਰਾਹਮਣ ਦੀ ਲੱਗਦਾ ਹੈ ਸੁੱਚ ਭਿੱਟ ਦੀ ਜਿਹੜੀ ਇਹਦੇ ਵਿੱਚ ਵਿਚਾਰ ਹੈਗੀ ਆ। ਸੋ ਉਹ ਆਪਣਾ ਇਹ ਦੇਖਣ ਲਈ ਕਿ ਇਹ ਸੁੱਚ ਭਿੱਟ ਨੂੰ ਮੰਨਦਾ ਜਾਂ ਨਹੀਂ ਮੰਨਦਾ, ਤਾਂ ਗੁਰੂ ਪਾਤਸ਼ਾਹ ਆਪਣਾ ਸਮਾਨ ਇੱਕ ਥਾਂ ਰੱਖ ਕੇ ਸਹਿਜ ਸੁਭਾਅ ਉਸ ਬ੍ਰਾਹਮਣ ਦੇ ਚੌਂਕੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਕਹਿਣ ਲੱਗਦੇ ਨੇ, ਪੰਡਤ ਜੀ, ਮੈਨੂੰ ਵੀ ਇੱਕ ਬਲਦਾ ਹੋਇਆ ਕੋਲਾ ਦੇਵੋ, ਮੈਂ ਵੀ ਰਸੋਈ ਤਿਆਰ ਕਰ ਲਵਾਂ। ਹੁਣ ਉਹ ਜਿਹੜਾ ਬ੍ਰਾਹਮਣ ਆ, ਉਹਨੇ ਪਹਿਲਾਂ ਪੋਚਾ ਪਾਚਾ ਲਾ ਕੇ ਆਪਣਾ ਜਿਹੜਾ ਚੌਂਕਾ ਹੈਗਾ ਉਹ ਆਪਦੇ ਜਨੀ ਸੁੱਚਾ ਕੀਤਾ ਸੀ ਜੀ। ਜਦੋਂ ਬ੍ਰਾਹਮਣ ਨੇ ਗੁਰੂ ਜੀ ਨੂੰ ਆਪਣੇ ਚੌਂਕੇ ਦੇ ਅੰਦਰ ਵੇਖਿਆ ਤਾਂ ਉਹ ਵੀ ਕੋਲੇ ਵਾਂਗ ਮੱਚ ਉੱਠਿਆ। ਚੀਕਦਾ ਹੋਇਆ ਬੋਲਿਆ, ਕੌਣ ਏ ਤੂੰ? ਮੇਰਾ ਚੌਂਕਾ ਪਿੱਟ ਦਿੱਤਾ, ਮੇਰੀ ਸਾਰੀ ਸਮੱਗਰੀ ਪਿੱਟ ਦਿੱਤੀ, ਮੇਰੀ ਇੰਨੀ ਮਿਹਨਤ ਬੇਕਾਰ ਚਲੀ ਗਈ। ਤੁਹਾਨੂੰ ਪਤਾ ਮੈਂ ਪਹਿਲਾਂ ਪੋਚਾ ਫੇਰਿਆ, ਫਿਰ ਲਕੀਰ ਮਾਰ ਕੇ ਲੱਕੜਾਂ ਨੂੰ ਧੋਤਾ, ਸੁਕਾਇਆ, ਫਿਰ ਸਾਰੇ ਬਰਤਨ ਧੋ ਮਾਂਜ ਕੇ ਰੱਖੇ, ਬਾਅਦ ਚ ਆਪ ਇਸ਼ਨਾਨ ਕਰਕੇ ਸੁੱਚਾ ਹੋ ਕੇ ਰਸੋਈ ਤਿਆਰ ਕੀਤੀ ਸੀ, ਪਰ ਤੂੰ ਭਿੱਟ ਕੇ ਸਭ ਕੁਝ ਨਸ਼ਟ ਕਰ ਦਿੱਤਾ। ਨਿਕਲ ਜਾ ਮੇਰੇ ਪੋਚੇ ਚੌਂਕੇ ਵਿੱਚੋਂ, ਕਿ ਇਸ ਤੋਂ ਪਹਿਲਾਂ ਕਿ ਮੈਂ ਬਲਦਾ ਹੋਇਆ ਕੋਲਾ ਤੇਰੇ ਸਿਰ ਦੇ ਵਿੱਚ ਮਾਰਾਂ। ਗੁਰੂ ਜੀ ਉਹਦੀ ਇਹ ਭੜਕਾਹਟ ਸੁਣ ਕੇ ਬੜੇ ਸ਼ਾਂਤਮਈ ਸਹਿਜੇ ਲਹਿਜੇ ਵਿੱਚ ਬੋਲੇ, ਪੰਡਤ ਜੀ ਧੀਰਜ ਕਰੋ, ਮੈਂ ਤਾਂ ਕੇਵਲ ਇੱਕ ਬਲਦਾ ਕੋਲਾ ਮੰਗਿਆ ਸੀ ਤਾਂ ਕਿ ਮੈਂ ਵੀ ਆਪਣੀ ਰਸੋਈ ਕਰ ਲਾਂ। ਤੁਸੀਂ ਤਾਂ ਇੰਨੇ ਧਰਮੀ, ਦਾਨੀ, ਪਰਉਪਕਾਰੀ ਜੀਵ ਹੋ, ਇੱਕ ਕੋਲਾ ਦੇਣ ਬਦਲੇ ਕੋਲੇ ਵਾਂਗ ਮੱਚ ਉੱਠੇ ਹੋ। ਮੈਂ ਤੁਹਾਡਾ ਕੀ ਭਿੱਟ ਦਿੱਤਾ ਹੈ? ਮੈਂ ਤਾਂ ਤੁਹਾਡੀ ਕਿਸੇ ਵਾਸਤੇ ਜਾਂ ਸਮੱਗਰੀ ਨੂੰ ਹੱਥ ਤੱਕ ਨਹੀਂ ਲਾਇਆ। ਕੀ ਇੱਕ ਇਨਸਾਨ ਦੇ ਨੇੜੇ ਆਉਣ ਨਾਲ ਹੀ ਸਾਰਾ ਕੁਝ ਪਿੱਟਿਆ ਜਾਂਦਾ ਹੈ? ਜਿਹੜਾ ਬ੍ਰਾਹਮਣ ਹੈ ਜੀ, ਉਹ ਹੁਣ ਹੋਰ ਕ੍ਰੋਧ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਮੈਂ ਡੂਮਾਂ, ਕਸਾਈਆਂ, ਚੰਡਾਲਾਂ ਨੂੰ ਆਪਣੇ ਚੌਂਕੇ ਵਿੱਚ ਦਾਖਲ ਹੋਣ ਨਹੀਂ ਦਿਆ ਦਿੰਦਾ, ਕਿ ਮੈਂ ਤੁਹਾਡੇ ਵਰਗੇ ਬੰਦਿਆਂ ਦੀ ਖਾਤਰ ਆਪਣਾ ਜਨਮ ਭ੍ਰਿਸ਼ਟ ਕਰ ਲਵਾਂ? ਇੱਕ ਉੱਚੀ ਜਾਤੀ ਦਾ ਸਰਸਵਤੀ ਬ੍ਰਾਹਮਣ ਆਪਣਾ ਧਰਮ ਹੁਣ ਗਵਾ ਲੇ ਤੁਹਾਡੇ ਕਰਕੇ। ਇਹ ਸੁਣ ਕੇ ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਤੁਸੀਂ ਕੀ ਸਮਝਦੇ ਹੋ ਕਿ ਇਸ ਵੇਲੇ ਤੁਸੀਂ ਇਸ ਚੌਂਕੇ ਦੇ ਵਿੱਚ ਇਕੱਲੇ ਬੈਠੇ ਹੋ ਤੇ ਤੁਸੀਂ ਬਹੁਤ ਸੁੱਚੇ ਹੋ? ਮੈਂ ਤਾਂ ਵੇਖ ਰਿਹਾ ਕਿ ਤੁਹਾਡੇ ਨਾਲ ਨੀਚ ਤੋਂ ਨੀਚ ਜਾਤ ਦੇ ਚਾਰ ਵਿਅਕਤੀ ਹੋਰ ਬੈਠੇ ਹੋਏ ਨੇ। ਹੁਣ ਬ੍ਰਾਹਮਣ ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਥੋੜਾ ਬੌਂਦਲ ਜਾਂਦਾ, ਡਰ ਜਾਂਦਾ। ਉਹ ਤੁਰੰਤ ਬੋਲਦਾ, ਮੈਂ ਤਾਂ ਇੱਥੇ ਇਕੱਲਾ ਬੈਠਾ, ਚਾਰ ਜਿਹੜੇ ਨੀਚ ਤੁਸੀਂ ਕਹਿ ਰਹੇ ਹੋ ਮੇਰੇ ਪਾਸ ਬੈਠੇ ਨੇ, ਮੈਨੂੰ ਤਾਂ ਕੋਈ ਨਹੀਂ ਦਿਖਾਈ ਦਿੰਦਾ। ਗੁਰੂ ਪਾਤਸ਼ਾਹ ਉੱਤਰ ਦਿੰਦੇ ਨੇ, ਇਹੀ ਤਾਂ ਰਹੱਸ ਹੈ, ਤੁਹਾਡੀਆਂ ਅੱਖਾਂ ਅੱਗੇ ਅਗਿਆਨਤਾ ਦਾ ਪਰਦਾ ਪਿਆ ਹੋਇਆ ਹੈ ਜਿਹੜਾ ਤੁਹਾਨੂੰ ਕੁਝ ਵੇਖਣ ਨਹੀਂ ਦਿੰਦਾ। ਇਹਨਾਂ ਚਾਰ ਨੀਚਾਂ ਬਾਰੇ ਮੈਂ ਤੁਹਾਨੂੰ ਦੱਸਣਾ ਕਰਦਾ ਹਾਂ। ਭੈੜੀ ਬੁੱਧੀ ਪਹਿਲਾ ਨੀਚ, ਜਿਸ ਕਰਕੇ ਅਸੀਂ ਭੈੜੇ ਕੰਮ ਕਰਦੇ ਹਾਂ, ਉਹ ਨੀਚ ਤੇ ਡੂਮਣੀ ਹੈ। ਜ਼ਬਰ ਜ਼ੁਲਮ ਕਸਾਇਨ ਹੈ। ਹੋਰਨਾਂ ਦੀ ਨਿੰਦਿਆ ਕਰਨੀ ਤੇ ਪਾਪਾਂ ਦੀ ਮੈਲ ਇਕੱਠੀ ਕਰਨੀ, ਖਿਲਾਰਨ ਵਾਲਾ, ਇਹ ਸਾਰਾ ਕੁਝ ਜਿਹੜਾ ਤੁਹਾਡੇ ਮਨ ਨੂੰ ਖੰਡਾ ਦਿੰਦਾ, ਉਹ ਚੂੜੀ ਹੈ। ਸੋ ਜਾਤ ਦਾ ਚੂੜਾ ਕੋਈ ਨਹੀਂ ਭਾਈ, ਤੁਹਾਡੇ ਕਰਮ ਇਦਾਂ ਦੇ ਨੇ। ਅੱਗੇ ਪਾਤਸ਼ਾਹ ਕਹਿੰਦੇ ਨੇ, ਚੌਥਾ ਕ੍ਰੋਧ ਜਿਹੜਾ ਤੁਹਾਡੇ ਵਿੱਚ ਭਾਂ ਜਿਹੜੇ ਹੁਣੇ ਭਾਂਬੜ ਵਾਂਗ ਮੱਚਿਆ ਸੀ, ਚੰਡਾਲ ਹੈ। ਹੇ ਪੰਡਤ ਜੀ, ਇਹ ਭਿੱਟ ਵਾਲੇ ਨੀਚ ਤੁਹਾਡੇ ਅੰਦਰ ਨੇ, ਇਸ ਲਈ ਤੁਸੀਂ ਸੁੱਚੇ ਕਿਵੇਂ ਹੋ ਸਕਦੇ ਹੋ? ਬ੍ਰਾਹਮਣ ਨੂੰ ਹੁਣ ਸਮਝ ਪੈ ਗਈ ਕਿ ਗੁਰੂ ਜੀ ਤੋਂ ਮੈਂ ਖਿਮਾ ਮੰਗ ਲਵਾਂ, ਮੇਰੇ ਤੋਂ ਹੋ ਤਾਂ ਕੋਈ ਗਲਤੀ ਗਈ ਹੈ, ਇਹ ਜ਼ਰੂਰ ਕੋਈ ਅੰਤਰਜਾਮੀ ਹੈ, ਅਕਾਲ ਪੁਰਖ ਹੈ। ਸੋ ਵਹਿਮਾਂ ਦੇ ਵਿੱਚ ਜਕੜਿਆ ਹੋਇਆ ਉਹ ਜਿਹੜਾ ਬ੍ਰਾਹਮਣ ਹੈ, ਗੁਰੂ ਪਾਤਸ਼ਾਹ ਜੀ ਤੋਂ ਮੁਕਤੀ ਲੈ ਕੇ ਮੱਥਾ ਟੇਕਦਾ ਹੈ, ਕਹਿੰਦਾ ਹੈ ਕਿ ਜੀ ਅੱਜ ਮੈਂ ਆਜ਼ਾਦ ਹੋ ਗਿਆ ਹਾਂ ਇਹਨਾਂ ਵਹਿਮਾਂ ਭਰਮਾਂ ਵਿੱਚੋਂ, ਤੇ ਇਸ ਪ੍ਰਕਾਰ ਉਹ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਬਣਦਾ ਹੈ। ਗੁਰੂ ਜੀ ਭਾਈ ਮਰਦਾਨੇ ਜੀ ਨੂੰ ਨਾਲ ਲੈ ਕੇ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੋਏ, ਸੱਚ ਦਾ ਮਾਰਗ ਦੱਸਦੇ ਹੋਏ ਫਿਰ ਬਨਾਰਸ ਪਹੁੰਚ ਜਾਂਦੇ ਨੇ। ਅੱਗੇ ਬਨਾਰਸ ਦੇ ਵਿੱਚ ਕੀ ਕੀ ਹੁੰਦਾ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਅਸੀਂ ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਜਿਹੜੀ ਵੀਡੀਓ ਆ ਉਹ ਤੁਹਾਨੂੰ ਬਹੁਤ ਵਧੀਆ ਲੱਗੀ ਹੋਏਗੀ। ਉਹਦੇ ਵਿੱਚ ਬਹੁਤ ਕੁਝ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਜਾਣਨ ਨੂੰ, ਸਮਝਣ ਨੂੰ ਮਿਲਿਆ ਹੋਏਗਾ, ਉਹਨਾਂ ਦੇ ਉਪਦੇਸ਼ ਬਾਰੇ ਸਾਨੂੰ ਪਤਾ ਲੱਗਿਆ ਹੋਵੇਗਾ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣੀਆਂ ਚਾਹੁੰਦੇ ਹੋ, ਸੁਣਨੀਆਂ ਚਾਹੁੰਦੇ ਹੋ, ਤਾਂ ਜਲਦੀ ਨਾਲ ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।